ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਕੀਤਾ ਜਾਂਦਾ ਤੁਹਾਡਾ Sonu_dairy_farm ਤੇ। ਅੱਜ ਤੁਹਾਡੇ ਵਾਸਤੇ ਦੋ ਪਸ਼ੂ ਲੈ ਕੇ ਆਏ ਆ, ਇੱਕ ਤਾਜ਼ੀ ਸੂਈ ਏ, ਇੱਕ ਤਿਆਰ ਝੋਟੀ Sonu_dairy_farm ਤੇ। ਵੀਰ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਸੂਣ ਨੂੰ ਝੋਟੀ ਤਿਆਰ ਏ ਦੂਜੇ ਸੂਏ। ਨਾਰਮਲ ਇਹਨੇ ਚੰਗੀ ਤਰ੍ਹਾਂ ਲਾਗੋ ਵਿਖਾ ਦਿਓ ਜੀ। ਨਾਰਮਲ ਕੱਟੀ ਨੇ ਦੁੱਧ ਚਵਾਇਆ ਦੂਜੇ ਸੂਏ ਸਾਢੇ ਤੇਰਾਂ ਕਿਲੋ। ਕਹਿਣ ਨੂੰ ਆਪਾਂ ਪੰਦਰਾਂ ਵੀ ਕਹਿ ਦਈਏ, ਕੀ ਫਾਇਦਾ। ਕਰਮ ਵਾਲੀ ਕੋਈ ਇੱਕ ਅੱਧਾ ਦਿਨ ਲੈ ਜਾਏਗੀ, ਬਹੁਤ ਹੀ ਚੰਗੀ ਏ। ਤੁਹਾਨੂੰ ਖੋਲ ਕੇ ਵਿਖਾਉਣੇ ਆ। ਚੰਗੀ ਕੱਦ ਵਜੂਦ ਵਾਲੀ ਝੋਟੀ ਅੱਜ ਆਪਣੇ ਫਾਰਮ ਤੇ ਆਈ ਏ। ਬਹੁਤ ਚੰਗਾ ਗੈਪ ਵੇਖੋ ਜੀ, ਥਣ ਵੇਖੋ ਗਿੱਠ ਗਿੱਠ ਤੇ ਲੱਗਾ। ਮਗਰੋਂ ਬਹਾਨਾ ਬਹੁਤ ਸਾਫ ਆ ਜੀ ਝੋਟੀ ਦਾ। ਨਾਰਮਲ ਕੱਟੀ ਦੁੱਧ ਚਵਾ ਦੇਗੀ ਚੌਦਾਂ ਸਾਢੇ ਚੌਦਾਂ ਕਿਲੋ। ਬਹੁਤ ਹੀ ਚੰਗੀ ਹੈ। ਥਣਾਂ ਥੁਣਾ ਦਾ ਗੈਪ ਵੇਖੋ ਜੀ, ਸਿੰਗ ਦੀ ਬਣਾਵਟ ਬਹੁਤ ਸੋਹਣੀ ਹੈ। ਇਹਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ। ਹਾਂ ਨਾ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂ ਇਹ ਝੋਟੀ। ਬਹੁਤ ਹੀ ਚੰਗੀ ਹੈ ਕਰਮ ਵਾਲੀ। ਤੁਹਾਡੇ ਵਾਸਤੇ ਦੋ ਨੰਬਰ ਤੇ ਆ ਗਈ ਝੋਟੀ, ਬਹੁਤ ਹੀ ਚੰਗੀ ਏ, ਜੋ ਕਿ ਤੜਕੇ ਸੂਈ ਏ। ਕਰਮ ਵਾਲੀ ਤੜਕੇ ਵੀ ਕੋਈ ਬੋਲਾ ਕੱਢਿਆ ਤਿੰਨ ਚਾਰ ਕਿਲੋ ਤੇ ਮਗਰ ਕੱਟਾ ਬਹੁਤ ਹੀ ਚੰਗਾ। ਖੁੱਲੇ ਪਿੱਠ ਪੁੱਠ ਦੀ, ਚਾਰ ਚੁਰ ਬਹੁਤ ਏ। ਆ ਵੀ ਦੁੱਧ ਚੌਦਾਂ ਸਾਢੇ ਚੌਦਾਂ ਕਿਲੋ ਦੇ ਦੇਗੀ। ਹੁਣ ਤਾਂ ਤੜਕੇ ਸੂਈ ਏ, ਕੋਈ ਬੋਲੀ ਹੋਵੇਗੀ ਥੱਲੇ ਅੱਠ ਸੇਰ ਹੋ ਜਾਏਗੀ। ਬਹੁਤ ਹੀ ਕਰਮ ਵਾਲੀ ਚੰਗੀ ਏ। ਮਗਰ ਕੱਟਾ, ਤੜਕੇ ਸੂਈ ਏ, ਪ੍ਰੋਪਰ ਜੇਰ ਦੀ ਵੀਡੀਓ ਆਪਣੇ ਕੋਲ ਆ। ਵੇਖੋ ਜੀ, ਚੰਗੀਆਂ ਕੱਦ ਥਣਾਂ ਥੁਣਾਂ ਦਾ ਗੈਪ ਬਹੁਤ ਚੰਗਾ, ਕੱਦ ਵਜੂਦ ਵਾਲੀਆਂ ਝੋਟੀਆਂ ਦੋਵੇਂ। ਵੇਖੋ ਇਹ ਸਿੰਗ ਸੁੰਗ ਦੀ ਬਣਾਵਟ, ਥਣ ਲੇਵੇ ਦੀ ਵੇਖੋ ਬਣਾਵਟ। ਦੇਖੋ ਜੀ, ਥਣ ਲੇਵੇ ਦੀ ਕਰਮ ਵਾਲੀ ਦਾ ਕੋਈ ਲੇਖਾ ਹੀ ਨਹੀਂ ਜੀ। ਕਾਹਦੀਆਂ ਬਾਤਾਂ, ਜਦੋਂ ਪੀਕ ਤੇ ਆ ਗਈ ਉਦੋਂ ਇਹਦੇ ਨਾਲ ਵੀ ਜ਼ਿਆਦਾ ਲੇਵਾ ਬਣ ਜਾਣਾ। ਮੁੱਲ ਇਹਦਾ ਵੀ ਇੱਕੋ ਜਿਹਾ ਹੀ ਏ, ਇੱਕ ਲੱਖ ਵੀਹ ਹਜ਼ਾਰ ਦੀ ਆ ਵੀ ਦੇ ਦਾਂਗੇ। ਜੇ ਕੋਈ ਜੋੜਾ ਲਵੇਗਾ, ਉਹਦੇ ਮਾਣ ਤਾਣ ਹੋ ਜਾਏਗਾ। ਮੋਬਾਈਲ ਨੰਬਰ ਆਪਣਾ ਹੈਗਾ ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ। ਆਪਣੇ ਵੱਧ ਤੋਂ ਵੱਧ ਆਪਣੇ ਚੈਨਲ ਦੀ ਸਪੋਰਟ।